ਪੰਜਾਬ ਦੀਆਂ ਜਮੀਨਾਂ ਜਲਦੀ ਹੀ ਕਾਰਪੋਰੇਟ ਹੜੱਪ ਜਾਣਗੇ। ਦਿੱਲੀ ਵਿੱਚ ਚੱਲੇ ਲੰਮੇ ਸੰਘਰਸ਼ ਤੋਂ ਬਾਅਦ ਇੱਕ ਵਾਰ ਲੱਗ ਰਿਹਾ ਸੀ ਕਿ ਸਾਡੀਆਂ ਜ਼ਮੀਨਾਂ ਬਚ ਗਈਆਂ ਹਨ, ਪਰ ਹੁਣ ਕਾਰਪੋਰੇਟ ਜਗਤ ਤੇ ਰੋਥਸਚਾਈਲਡ ਫੈਮਿਲੀ ਨੇ ਨਵੇਂ ਰਾਹ ਤਿਆਰ ਕਰ ਲਏ ਲੱਗਦੇ ਹਨ। ਅਸਲ ਵਿੱਚ ਕੋਰੋਨਾ ਨਾਮ ਦੀ ਬਿਮਾਰੀ ਕਾਰਪੋਰੇਟ ਜਗਤ ਵੱਲੋਂ ਖੁਦ ਤਿਆਰ ਕੀਤੀ ਗਈ ਸੀ, ਜਿਸ ਦਾ ਮਕਸਦ ਸੀ ਕਿ ਲੋਕਾਂ ਨੂੰ ਅਨੁਸ਼ਾਸਨ ਵਿੱਚ ਰੱਖਣਾ ਤੇ ਭਵਿੱਖ ਲਈ ਅਨੁਸ਼ਾਸਨ ਵਿੱਚ ਰਹਿਣ ਲਈ ਮਾਨਸਿਕ ਤੌਰ ਤੇ ਤਿਆਰ ਕਰਨਾ। ਜਦੋਂ ਵੀ ਕੋਈ ਕੌਮਾਂਤਰੀ ਕਾਨੂੰਨ ਲਾਗੂ ਕਰਨਾ ਹੋਵੇ ਜਾਂ ਧੱਕਾ ਕਰਨਾ ਹੋਵੇ ਤਾਂ ਕੋਈ ਕਰੋਨਾ ਵਰਗਾ ਸੋਸਾ ਛੱਡ ਕੇ ਲੋਕਾਂ ਨੂੰ ਅੰਦਰ ਤਾੜ ਦਿਓ ਤੇ ਮਗਰੋਂ ਜੋ ਮਰਜ਼ੀ ਲਾਗੂ ਕਰੋ। ਕਾਰਪੋਰੇਟ ਜਗਤ ਨੂੰ ਇਹ ਲੋੜ ਹੈ ਕਿ ਸਸਤੀ ਲੇਬਰ ਮਿਲੇ, ਕੋਈ ਯੂਨੀਅਨਾਂ ਨਾ ਬਣਨ। ਇਸ ਸਭ ਕੁਝ ਲਾਗੂ ਕਰਨ ਲਈ ਇਹ ਜ਼ਰੂਰੀ ਹੈ ਕਿ ਲੋਕਾਂ ਕੋਲ ਕੋਈ ਵੀ ਪਰਮਾਨੈਂਟ ਕਮਾਈ ਦਾ ਸਾਧਨ, ਇਨਕਮ ਨਾ ਹੋਵੇ। ਪਰਮਾਨੈਂਟ ਕਮਾਈ ਦੇ ਸਾਧਨ ਵਿੱਚ ਸ਼ਾਮਿਲ ਹਨ ਜ਼ਮੀਨਾਂ ਦੀ ਮਾਲਕੀ, ਕਿਉਂਕਿ ਜਿਸ ਜ਼ਮੀਨ ਹੈ ਉਸ ਨੂੰ ਕਾਰਪੋਰੇਟ ਵੱਲੋਂ ਗੁਲਾਮ ਬਣਾਉਣ 'ਚ ਮੁਸ਼ਕਲ ਆਉਂਦੀ ਹੈ। ਦੂਜਾ ਹੈ ਪੱਕੀ ਨੌਕਰੀ। ਜਿਸ ਕੋਲ ਪੱਕੀ ਨੌਕਰੀ ਸਰਕਾਰੀ ਜਾਂ ਗੈਰ ਸਰਕਾਰੀ ਹੈ, ਉਸ ਨੂੰ ਵੀ ਕਾਰਪੋਰੇਟ ਦੀ ਮਸ਼ੀਨ ਦਾ ਪੁਰਜ਼ਾ ਬਣਾਉਣਾ ਔਖਾ ਹੈ। ਤੀਜਾ ਹੈ ਰਿਟਾਇਰਮੈਂਟ ਤੋਂ ਬਾਅਦ ਮਿਲਣ ਵਾਲੀ ਪੱਕੀ ਪੈਨਸ਼ਨ, ਜਿਵੇਂ ਕਿ ਹੁਣ ਤੱਕ ਸਰਕਾਰੀ ਮੁਲਾਜ਼ਮਾਂ ਤੇ ਫੌਜੀਆਂ ਨੂੰ ਮਿਲਦੀ ਰਹੀ ਹੈ। ਅਜਿਹੇ ਉਪਰੋਕਤ ਤੇ ਹੋਰ ਸਾਧਨਾਂ ਰਾਹੀਂ ਜਿਨ੍ਹਾਂ ਕੋਲ ਕੋਈ ਪੱਕੀ ਤੇ ਬਜਵੀਂ ਆਮਦਨ ਦਾ ਸਾਧਨ ਹੈ, ਉਹ ਕਾਰਪੋਰੇਟ ਮਸ਼ੀਨ ਦੀਆਂ ਗਰਾਰੀਆਂ ਵਿੱਚ ਕਦੇ ਵੀ ਰੈਲੀਆਂ ਬਿਨਾਂ ਵਿਰੋਧ ਨਹੀਂ ਝੱਲ ਸਕਦੇ। ਸੋ ਮੋਦੀ, ਬਾਈਡਨ, ਟਰੂਡੋ ਸਾਰੇ ਕੌਮਾਂਤਰੀ ਕਾਰਪੋਰੇਟ ਦੇ ਇੱਕ ਕਿਸਮ ਦੇ ਨੌਕਰ ਹਨ। ਕਾਰਪੋਰੇਟ ਇਹੋ ਜਿਹੇ ਦੇਸ਼ਾਂ ਦੇ ਮੁਖੀਆਂ ਰਾਹੀਂ ਆਪਣੀਆਂ ਨੀਤੀਆਂ ਲਾਗੂ ਕਰਦੇ ਹਨ। ਮੌਜੂਦਾ ਕਾਰਪੋਰੇਟ ਪਾਲ ਸਿੰਘ ਬੜੀ ਸਪਸ਼ਟ ਕਿ ਕਿਸੇ ਕੋਲ ਵੀ ਕੋਈ ਪਰਮਾਨੈਂਟ ਤੇ ਬਜਵੀਂ ਆਮਦਨ ਦਾ ਸਾਧਨ ਨਹੀਂ ਛੱਡਣਾ। ਇਸੇ ਨੀਤੀ ਤਹਿਤ ਫੌਜ ਵਿੱਚ ਪੱਕੀ ਭਰਤੀ ਬੰਦ ਕਰ ਦਿੱਤੀ ਹੈ ਤੇ ਹੁਣ ਪੰਜ ਪੰਜ ਸਾਲ ਲਈ ਨੌਕਰੀ ਦਿੱਤੀਆਂ ਗਈਆਂ ਹਨ। ਇਸੇ ਤਰ੍ਹਾਂ ਸਰਕਾਰੀ ਮਹਿਕਮਿਆਂ ਵਿੱਚ ਭਰਤੀ ਸਾਲਾਨਾ ਪੈਕੇਜ ਦੇ ਆਧਾਰ ਤੇ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ। ਰਿਟਾਇਰਮੈਂਟ ਬਾਅਦ ਵਿੱਚ ਮਿਲਣ ਵਾਲੀ ਪੈਨਸ਼ਨ ਦੋ ਹਜ਼ਾਰ ਚਾਰ ਤੋਂ ਬੰਦ ਕਰ ਦਿੱਤੀ ਹੈ। ਕਈ ਲੋਕ ਸੋਚਦੇ ਹਨ ਕਿ ਰਾਜਸਥਾਨ, ਹਿਮਾਚਲ ਕਾਂਗਰਸ ਸਰਕਾਰ ਤੇ ਪੰਜਾਬ ਵਿੱਚ ਸਰਕਾਰ ਨੇ ਦੁਬਾਰਾ ਪੈਨਸ਼ਨ ਸ਼ੁਰੂ। ਇਹ ਸਭ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ। ਕਾਰਪੋਰੇਟ ਦੇ ਫੈਸਲੇ ਨੂੰ ਤਾਂ ਬਾਈਡਨ, ਟਰੰਪ ਵਰਗੇ ਵੀ ਸਿਰ ਮੀਆਂ ਕਰਕੇ ਲਾਗੂ ਕਰਦੇ ਹਨ। ਨੌਕਰੀਆਂ, ਪੈਨਸ਼ਨਾਂ ਦੀ ਪੱਕੀ ਆਮਦ ਰੋਕਣ ਦੇ ਮੋਦੀ ਸਰਕਾਰ ਨੇ ਇੰਤਜ਼ਾਮ ਕਰ ਲਏ ਹਨ, ਪਰ ਕਿਸਾਨ ਮੋਰਚੇ ਨੇ ਜ਼ਮੀਨਾਂ ਖੋਹਣ ਵਾਲਾ ਫਾਰਮੂਲਾ ਇੱਕ ਵਾਰ ਫੇਲ ਕਰ ਦਿੱਤਾ ਸੀ। ਪਿਛਲੇ ਸਾਲ ਮੈਂ ਮੈਂ ਛੇ ਕੁ ਮਹੀਨੇ ਕਿਸੇ ਮਜਬੂਰੀ ਬਸ ਕੈਨੇਡਾ ਗਿਆ ਸੀ ਤਾਂ ਉੱਥੇ ਕੁਝ ਸੂਝਵਾਨ ਲੋਕਾਂ ਤੋਂ ਪਤਾ ਲੱਗਿਆ ਕਿ ਜ਼ਮੀਨਾਂ ਖੋਹ ਲਈ ਕਾਰਪੋਰੇਟ ਨੇ ਨਵੇਂ ਫਾਰਮੂਲੇ ਤਿਆਰ ਕਰ ਲਏ ਹਨ। ਅਸਲ ਵਿੱਚ ਮੋਦੀ, ਟਰੂਡੋ, ਬਾਈਡਨ, ਰਿਸ਼ੀ ਆਦਿਕ।